ਹਰ ਹਰ ਜਨ ਕੈ ਮਾਲ ਖਜੀਨਾ, ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ, ਹਰ ਜਨ ਹੁੰਦੇ ਹਨ, ਉਹਨਾਂ ਕੋਲ ਜਿਹੜੀ ਧਨ ਦੌਲਤ ਹੁੰਦੀ ਹੈ ਉਹ ਆਤਮਾ ਦਾ ਗਿਆਨ, ਆਪਣੇ ਆਪੇ ਦਾ ਗਿਆਨ, ਬ੍ਰਹਮ ਗਿਆਨ ਹੁੰਦਾ ਹੈ। ਇਹ ਜਿਹੜਾ ਹਰ ਧਨ ਹੈ ਉਹਨਾਂ ਨੂੰ ਪਰਮੇਸ਼ਰ ਵੱਲੋਂ ਬਖਸ਼ਿਸ਼ ਹੋਈ ਹੁੰਦੀ ਹੈ, ਕਿਉਂਕਿ ਉਹ ਹੁਕਮ ਵਿੱਚ ਚੱਲਦੇ ਹਨ ਅਤੇ ਉਹਨਾਂ ਨੂੰ ਪਰਮੇਸ਼ਰ ਦਾ ਭਾਣਾ ਮਿੱਠਾ ਲੱਗਦਾ ਹੈ, ਇਸ ਕਰਕੇ ਇਹ ਦਾਤ ਪ੍ਰਾਪਤ ਹੋਈ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਸ਼ਬਦ ਹੈ, ਹਰ ਜਨ ਨਾਮੇ ਕੇ ਵਾਪਾਰੀ, ਕਿਨਹੀ ਬਾਂਝਿਓ ਕਲ ਕਾਂਸੀ ਤਾਂਬਾ ਕਿਨਹੀ ਲੌਂਗ ਸੁਪਾਰੀ। ਭਾਵ ਜਿਹੜੇ ਹਰ ਦੇ ਜਨ ਹੁੰਦੇ ਹਨ ਉਹ ਨਾਮ ਆਪਣੇ ਆਪੇ ਦਾ ਗਿਆਨ ਲੈਂਦੇ ਹਨ ਅਤੇ ਜਿਹੜੇ ਸੰਸਾਰੀ ਲੋਕ ਹੁੰਦੇ ਹਨ ਉਹ ਮਾਇਆ ਦਾ ਗਿਆਨ ਲੈਂਦੇ ਹਨ। ਹਰ ਹਰ ਜਨ ਕੈ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ। ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ ਉਹਨਾਂ ਨੂੰ ਇੱਕ ਸੱਚ ਦੀ ਹੀ ਟੇਕ ਹੁੰਦੀ ਹੈ, ਭਾਵ ਹੁਕਮ ਦੀ ਹੀ ਟੇਕ ਹੁੰਦੀ ਹੈ। ਉਹ ਹੋਰ ਕਿਸੇ ਦੇ ਹੁਕਮ ਤੋਂ ਇਲਾਵਾ ਕਿਸੇ ਹੋਰ ਦੀ ਟੇਕ ਨਹੀਂ ਲੈਂਦੇ, ਭਾਵ ਉਹਦੇ ਪ੍ਰਭਾਵ ਵਿੱਚ ਨਹੀਂ ਆਉਂਦੇ। ਓਤ ਪੋਤ ਜਨ ਹਰ ਰਸ ਰਾਤੇ। ਜਿਵੇਂ ਕਿ ਸਾਡੇ ਸਰੀਰ ਵਿੱਚ ਹਰ ਜਗ੍ਹਾ ਖੂਨ ਚੱਲਦਾ ਹੈ ਅਤੇ ਕਿਸੇ ਵੀ ਜਗ੍ਹਾ ਤੋਂ ਤੁਸੀਂ ਸੂਈ ਲਾ ਕੇ ਦੇਖ ਲਓ, ਖੂਨ ਨਿਕਲ ਆਵੇਗਾ। ਓਤ ਪੋਤ ਦਾ ਮਤਲਬ ਇਸੇ ਤਰ੍ਹਾਂ ਹੈ ਕਿ ਜਿਹੜੇ ਹਰ ਜਨ ਹੁੰਦੇ ਹਨ, ਪਰਮੇਸ਼ਰ ਦੇ ਪਿਆਰੇ ਹੁੰਦੇ ਹਨ, ਉਹਨਾਂ ਦੇ ਕੋਲ ਗਿਆਨ ਤੋਂ ਇਲਾਵਾ ਉਹਨਾਂ ਕੋਲ ਹੋਰ ਕੁਛ ਨਹੀਂ ਹੁੰਦਾ ਹੈ। ਜਿਵੇਂ ਕਿ Bhagat Ravidas Ji ਦਾ ਵੀ ਸ਼ਬਦ ਹੈ, ਮੋਹਿ ਜਮ ਡੰਡ ਨ ਲਾਗਈ ਬਿਖ ਲਾਦੀ ਸੰਸਾਰ। ਕਿਉਂਕਿ ਉਹ ਕਹਿੰਦੇ ਹਨ ਕਿ ਸਾਡੇ ਅਸੀਂ ਕੋਈ ਮਾਇਆ ਦਾ ਗਿਆਨ ਨਹੀਂ ਲਿਆ ਹੈ ਤੇ ਇਸ ਕਰਕੇ ਸਾਨੂੰ ਅੱਗੇ ਕੋਈ ਡੰਡ ਨਹੀਂ ਲੱਗ ਸਕਦਾ। ਓਤ ਪੋਤ ਜਨ ਹਰ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਜਿਵੇਂ ਕਿ ਸੁਨ ਭਾਵ ਉਹ ਸੁਨ ਵਿੱਚ ਉਹਨਾਂ ਨੇ ਆ ਆਪਣੇ ਮਾਇਆ ਦੇ ਗਿਆਨ, ਮਾਇਆ ਵੱਲੋਂ ਆਪਣੇ ਮਨ ਨੂੰ ਸੁੰਨ ਕੀਤਾ ਹੁੰਦਾ ਅਤੇ ਸੱਚ ਦੇ ਧਿਆਨ ਵਿੱਚ ਲੱਗੇ ਜਾਂ ਸੱਚ ਦੇ ਹੀ ਵਿਚਾਰ ਕਰਦੇ ਰਹਿੰਦੇ ਹਨ। ਇਸ ਤਰ੍ਹਾਂ ਨਾਮ ਦੇ ਰਸ ਨਾਲ ਉਹ ਮਾਤੇ ਭਾਵ ਮੱਤ ਵਾਲੇ ਹੁੰਦੇ ਹਨ, ਸੱਚ ਦੇ ਗਿਆਨ ਦੀ ਮੱਤ ਵਾਲੇ ਹੁੰਦੇ ਹਨ ਅਤੇ ਮਾਇਆ ਦੇ ਵਿ- ਗਿਆਨ ਵੱਲੋਂ ਉਹਨਾਂ ਨੇ ਆਪਣਾ ਪਾਸਾ ਚੇਂਜ ਕਰ ਲਿਆ ਹੁੰਦਾ ਹੈ। ਉੱਧਰੋਂ ਆਪਣੀਆਂ ਆਸਾਂ ਇੱਛਾਵਾਂ ਸੁੰਨ ਕਰ ਲਈਆਂ ਹੁੰਦੀਆਂ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇਹ ਮਨ ਸੁੰਨ ਨਾ ਲੁਕੇ। ਜੇ ਮਨ ਸੁੰਨ ਹੋ ਜਾਂਦਾ ਹੈ ਤਾਂ ਫਿਰ ਲੁਕ ਜਾਂਦਾ ਹੈ, ਹੁਕਮ ਦੇ ਪਿੱਛੇ ਚਲਾ ਜਾਂਦਾ ਹੈ। ਪਰ ਜਦੋਂ ਸੁੰਨ ਨਹੀਂ ਹੁੰਦਾ, ਭਾਵ ਇਹਨੂੰ ਮਾਇਆ ਦੀਆਂ ਇੱਛਾਵਾਂ ਹੁੰਦੀਆਂ ਹਨ, ਤਾਂ ਇਹ ਸੰਸਾਰ ਵਿੱਚ ਰਚਿਆ ਮਿਚਿਆ ਰਹਿੰਦਾ ਹੈ।
ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਅੱਠੇ ਪਹਿਰ ਭਾਵ ਹਮੇਸ਼ਾ ਸਦਾ ਹੀ ਹਰ ਦੇ ਗਿਆਨ ਨੂੰ ਸਮਝਣ ਵਿੱਚ ਲੱਗਿਆ ਰਹਿੰਦਾ ਹੈ। ਹਰ ਕਾ ਭਗਤ ਪ੍ਰਗਟ ਨਹੀਂ, ਇਸ ਕਰਕੇ ਜਦੋਂ ਉਹਨੂੰ ਅੰਦਰੋਂ ਗਿਆਨ ਪ੍ਰਗਟ ਹੁੰਦਾ ਹੈ ਤਾਂ ਉਹ ਬੋਲ ਕੇ ਦੱਸਦਾ ਹੈ। ਇਸ ਤਰ੍ਹਾਂ ਉਹ ਪਰਮੇਸ਼ਰ ਦੇ ਗੁਣ ਗਾਇਨ ਕਰਦਾ ਹੈ, ਕਿਉਂਕਿ ਗੁਣ ਗਾਵ ਤੇਰੀ ਉਤਰਸ ਮੈਲ ਬਿਨਸ ਜਾਏ ਹਉਮੈ ਬਿਖ ਫੈਲ। ਕਿਉਂਕਿ ਗੁਣ ਗਾਉਣ ਨਾਲ ਹੀ ਜਿਹੜੀ ਹਉਮੈ ਦੀ ਮੈਲ ਹੈ ਇਹ ਲਿਥਦੀ ਹੈ, ਨਹੀਂ ਤਾਂ ਮੈਲ ਵੱਧਦੀ ਹੀ ਜਾਂਦੀ ਹੈ, ਭਾਵ ਹੰਕਾਰ ਵੱਧਦਾ ਜਾਂਦਾ ਹੈ। ਕਿਉਂਕਿ ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਵਾਣਾ। ਜਿਹੜਾ ਉਸਤਤ ਭਾਵ ਜੇ ਕੋਈ ਤੁਹਾਡੀ ਵਡਿਆਈ ਕਰਦਾ ਹੈ ਤਾਂ ਖੁਸ਼ ਹੁੰਦਾ, ਜੇ ਕੋਈ ਨਿੰਦਾ ਕਰਦਾ ਤਾਂ ਦੁਖੀ ਹੁੰਦਾ ਹੈ। ਪਰ ਭਗਤ ਜਿਹੜੇ ਹੁੰਦੇ ਨੇ ਇਸ ਅਵਸਥਾ ਤੋਂ ਉੱਪਰ ਹੁੰਦੇ ਹਨ। ਹਰ ਕੀ ਭਗਤੀ ਮੁਕਤ ਬਹੁ ਕਰੇ। ਪਰਮੇਸ਼ਰ ਦੇ ਜਿਹੜੇ ਗੁਣ ਗਾਇਨ ਕਰਨੇ ਹਨ ਜਾਂ ਪਰਮੇਸ਼ਰ ਦੀ ਜਿਹੜੀ ਵਡਿਆਈ ਕਰਨੀ ਹੈ, ਉਹਦੇ ਨਾਲ ਜਿਵੇਂ ਜਿਵੇਂ ਆਪਾਂ ਉਹਦੇ ਹੁਕਮ ਵਿੱਚ ਚੱਲਦੇ ਹਾਂ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਦੇ ਹਾਂ। ਮੁਕਤੀ ਕੀ ਹੈ? ਅਗਿਆਨਤਾ ਵਿੱਚ ਆਪਾਂ ਕੁਛ ਚੀਜ਼ਾਂ ਮੰਨੀਆਂ ਹੁੰਦੀਆਂ ਹਨ, ਜਦੋਂ ਗੁਰਬਾਣੀ ਦਾ ਗਿਆਨ ਹੁੰਦਾ ਹੈ ਤਾਂ ਆਪਾਂ ਉਹ ਚੀਜ਼ਾਂ ਛੱਡ ਦਿੰਦੇ ਹਾਂ ਤਾਂ ਉਹ ਤੋਂ ਮੁਕਤ ਹੋ ਜਾਈਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰਬਾਣੀ ਦਾ ਸੁਰਮਾ ਅੱਖਾਂ ਵਿੱਚ ਪਾ ਕੇ ਦੇਖਿਆ, ਭਾਵ ਗਿਆਨ ਲੈ ਕੇ ਦੇਖ ਲਿਆ, ਤਾਂ ਪਤਾ ਲੱਗਿਆ ਕਿ ਸਾਰਾ ਸੰਸਾਰ ਨਾਸ਼ਵੰਤ ਹੈ ਤੇ ਇਸ ਖੱਚਤ ਹੋਣ ਦਾ ਕੀ ਫਾਇਦਾ ਹੈ। ਇਸ ਤਰ੍ਹਾਂ ਭਗਤ ਜਨ ਜਿਹੜੇ ਹੁੰਦੇ ਹਨ ਜਾਂ ਆਪਣੇ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ, ਜਦੋਂ ਉਹਨਾਂ ਨੂੰ ਉਹਨਾਂ ਨੂੰ ਇਸ ਚੀਜ਼ ਦੀ ਸਮਝ ਆਉਂਦੀ ਹੈ ਤਾਂ ਉਹ ਇਸ ਤੋਂ ਆਪਣਾ ਰਸਤਾ ਚੇਂਜ ਕਰ ਲੈਂਦੇ ਹਨ ਅਤੇ ਉਹ ਇਸ ਤਰ੍ਹਾਂ ਮੁਕਤ ਹੋ ਜਾਂਦੇ ਹਨ। ਨਾਨਕ ਜਨ ਸੰਗ ਕੇਤੇ ਤਰੇ। ਹੁਣ ਜਦੋਂ ਜਿਹੜੇ ਜਨ ਹੁੰਦੇ ਹਨ ਉਹ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ, ਜਦੋਂ ਉਹਨਾਂ ਨੂੰ ਆਪ ਇਸ ਚੀਜ਼ ਦੀ ਸਮਝ ਲੱਗਦੀ ਹੈ ਤਾਂ ਉਹ ਫਿਰ ਦੂਸਰਿਆਂ ਨੂੰ ਵੀ ਸਮਝਾਉਂਦੇ ਹਨ ਕਿ ਭਾਈ ਇਹ ਸੰਸਾਰ ਤਾਂ ਨਾਸ਼ਵੰਤ ਹੈ, ਇਸ ਵਿੱਚ ਜਿੰਨਾ ਹੀ ਖਚਤ ਹੋਵੋਗੇ ਅੱਗੇ ਤੋਂ ਅੱਗੇ ਫਸਦੇ ਜਾਓਗੇ, ਚਿੰਤਾਵਾਂ ਵੱਧਦੀਆਂ ਜਾਣਗੀਆਂ। ਪਰ ਜੇ ਆਪਾਂ ਇਸ ਦਾ ਗਿਆਨ ਲੈ ਲਈਏ, ਆਪਾਂ ਸਮਝ ਲਈਏ ਕਿ ਕੀ ਪਤਾ ਜ਼ਿੰਦਗੀ ਵਿੱਚ ਕਿੰਨੀ ਦੇਰ ਅੱਗੇ ਜਿਉਣਾ ਹੈ, ਅਤੇ ਆਪਾਂ ਪਰਮੇਸ਼ਰ ਦੇ ਹੁਕਮ ਵਿੱਚ ਚੱਲੀਏ, ਤਾਂ ਇਸ ਨਾਲ ਚੱਲਣ ਦੇ ਨਾਲ ਜਿਹੜਾ ਹੈਗਾ ਇਹ ਆਪਣੀਆਂ ਜਿਹੜੀਆਂ ਚਿੰਤਾਵਾਂ ਮੁੱਟ ਮਿਟ ਜਾਂਦੀਆਂ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਚਿੰਤਾ ਜਾਏ ਮਿਟੇ ਹੰਕਾਰ, ਤਿਸ ਜਨ ਕੋ ਕੋਈ ਨ ਪਹੁੰਚਣ ਹਾਰ। ਭਾਵ ਜੇ ਚਿੰਤਾ ਹੈ ਤਾਂ ਇਹਦਾ ਮਤਲਬ ਹੰਕਾਰ ਹੈਗਾ, ਪਰ ਜੇ ਹੰਕਾਰ ਚਲੇ ਜਾਵੇਗਾ ਤਾਂ ਆਪਣੇ ਨੂੰ ਜਿਹੜੀ ਮਨ ਨੂੰ ਸ਼ਾਂਤੀ ਮਿਲੇਗੀ ਉਹ ਦੱਸਣ ਤੋਂ ਪਰੇ ਹੈ। ਪਾਰ ਜਾਤ ਇਹੋ ਹਰਿ ਕੋ ਨਾਮ, ਕਾਮ ਤੇਨ ਹਰ ਹਰ ਗੁਣ ਗਾਮ। ਇਸ ਮਾਇਆ ਦੇ ਗਿਆਨ ਤੋਂ ਪਰੇ ਲਿਜਾਣ ਵਾਲਾ ਇੱਕੋ ਹੀ ਇੱਕ ਗਿਆਨ ਹੈ, ਉਹ ਹੈ ਗੁਰਮਤਿ, ਭਾਵ ਆਤਮਾ ਦਾ ਗਿਆਨ, ਬ੍ਰਹਮ ਗਿਆਨ, ਸੱਚ ਦੀ ਮੱਤ, ਵਿਵੇਕ ਬੁੱਧ। ਇਹ ਗਿਆਨ ਜਿਹੜਾ ਹੈਗਾ ਇਹ ਆਪਾਂ ਨੂੰ ਇਸ ਸੰਸਾਰ ਤੋਂ ਅੱਗੇ ਲਿਜਾਣ, ਭਾਵ ਇਸ ਸੰਸਾਰ ਆਪਾਂ ਇਸ ਸੰਸਾਰ ਵਿੱਚ ਫਸੇ ਹੋਏ ਹਾਂ, ਮੁੜ ਮੁੜ ਜੰਮਦੇ ਹਾਂ, ਮਰਦੇ ਹਾਂ, ਪਰ ਜੇ ਆਪਾਂ ਨੂੰ ਇਹ ਇਸ ਤੋਂ ਪਰੇ ਜਾਣ ਦਾ ਗਿਆਨ ਭਾਵ ਆਪਣੇ ਆਪੇ ਦਾ ਗਿਆਨ ਹੋ ਜਾਵੇ, ਤਾਂ ਉਹ ਹਰ ਕੋ ਨਾਮ ਹੈ, ਭਾਵ ਸੱਚ ਦਾ ਗਿਆਨ ਹੈ, ਆਤਮਾ ਦਾ ਗਿਆਨ ਹੈ, ਬ੍ਰਹਮ ਗਿਆਨ ਹੈ। ਤੇ ਮਨ ਵਿੱਚ ਹਮੇਸ਼ਾ ਹੀ ਇੱਛਾ ਇਹ ਰੱਖਣੀ ਚਾਹੀਦੀ ਹੈ ਕਿ ਕਾਮਧੇਨ ਹਰ ਹਰ ਗੁਣ ਗਾਮ, ਕਿ ਉਹਦੇ ਹੀ ਗੁਣ ਗਾਉਂਦੇ ਰਹੀਏ, ਕਿਉਂਕਿ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਜਿਹੜੀ ਸਭ ਤੋਂ ਉੱਤਮ ਹੈਗੀ ਉਹ ਹਰ ਕੀ ਕਥਾ। ਹਰ ਕੀ ਕਥਾ ਭਾਵ ਆਤਮਾ ਦਾ ਗਿਆਨ ਹੈ। ਜਦੋਂ ਆਤਮਾ ਦਾ ਗਿਆਨ ਹੁੰਦਾ ਹੈ ਤੇ ਉਦੋਂ ਪਤਾ ਲੱਗਦਾ ਹੈ ਕਿ ਜਿਹੜਾ ਸਰੀਰ ਆਪਾਂ ਜਿਹੜਾ ਇਹ ਸੰਸਾਰ ਹੈ, ਸਗਲ ਸੰਸਾਰ ਹੈ ਸੁਪਨਾ, ਸੋਭਤ ਨਹੀਂ ਜਾਣੇ। ਜਿੰਨਾ ਚਿਰ ਆਪਾਂ ਸੰਸਾਰ ਵਿੱਚ ਫਸੇ ਹੋਏ ਹਾਂ, ਸੁੱਤੇ ਹੋਏ ਹਾਂ, ਉਨਾ ਚਿਰ ਦੀ ਸਮਝ ਨਹੀਂ ਆਉਂਦੀ। ਪਰ ਜਿਉਂ-ਜਿਉਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈਂਦੇ ਹਾਂ ਜਾਂ ਸਮਝਦੇ ਹਾਂ, ਉਹਦੀ ਵਿਚਾਰ ਕਰਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਜਿਹੜੀ ਹਰ ਕੀ ਕਥਾ ਇਸੇ ਤਰ੍ਹਾਂ ਦਸਮ ਗ੍ਰੰਥ ਵਿੱਚ ਵੀ ਆਉਂਦਾ ਹੈ, ਰਾਮ ਕਥਾ ਜੁਗ ਜੁਗ ਅਟਲ ਸਭ ਕੋ ਭਾਖਤ ਨਿਤ। ਰਾਮ ਕਥਾ ਵੀ ਇਸ ਨੂੰ ਹੀ ਕਿਹਾ ਹੈ, ਰਾਮ ਹਰ ਕੀ ਕਥਾ ਕਹਿ ਲਓ ਜਾਂ ਰਾਮ ਕੀ ਕਥਾ ਕਹਿ ਲਓ, ਕਿਉਂਕਿ ਜਿਹੜਾ ਸਾਡਾ ਰਾਮ ਹੈਗਾ ਉਹ ਗੁਰਬਾਣੀ ਵਿੱਚ ਸ਼ਬਦ ਆਉਂਦਾ, ਸਭੇ ਘਟ ਰਾਮ ਬੋਲੇ, ਰਾਮ ਬਿਨਾਂ ਕੋ ਬੋਲੇ ਰੇ। ਜਿਹੜਾ ਹਰੇਕ ਦੇ ਹਿਰਦੇ ਵਿੱਚ ਬੋਲਦਾ ਹੈ, ਅਸੀਂ ਉਸ ਰਾਮ ਦੀ ਗੱਲ ਕਰਦੇ ਹਾਂ। ਅਸੀਂ ਕੋਈ ਹਿੰਦੂ ਮਤ ਵਿੱਚ ਦਸ਼ਰਥ ਦੇ ਲੜਕੇ ਦੀ ਗੱਲ ਨਹੀਂ ਕਰਦੇ ਹੈਗੇ। ਤੇ ਗੁਰਬਾਣੀ ਇਸੇ ਇਸੇ ਦੀ ਪ੍ਰੋੜਤਾ ਕਰਦੀ ਹੈ। ਜਿਵੇਂ ਕਿ ਇੱਕ ਹੋਰ ਬਚਨ ਆਉਂਦਾ, ਘਟ ਘਟ ਮੈਂ ਹਰ ਜੂ ਬਸੇ। ਹੁਣ ਹਰ ਜੂ ਕਹਿ ਲਓ, ਰਾਮ ਕਹਿ ਲਓ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਕਹਿ ਲਓ, ਇਸੇ ਨੂੰ ਹੀ ਹਰ ਕੀ ਕਥਾ ਕਿਹਾ ਹੈ, ਭਾਵ ਆਪਣੇ ਆਪੇ ਦੀ ਕਥਾ। ਨਾਮ ਸੁਣਤ ਦਰਦ ਦੁਖ ਲਥਾ। ਜਦੋਂ ਇਸ ਨਾਮ ਨੂੰ, ਇਸ ਗਿਆਨ ਨੂੰ ਸਮਝਦੇ ਹਾਂ ਤੇ ਇਹਦੇ ਸੁਣਨ ਨਾਲ, ਭਾਵ ਇਹਨੂੰ ਮੰਨਣ ਦੇ ਨਾਲ, ਜਿਹੜੇ ਸੰਸਾਰਿਕ ਜਾਂ ਮਨ ਦੇ ਵਿੱਚ ਜਿਹੜੀਆਂ ਆਧੀ ਵਿਆਧੀ ਉਪਾਧੀ ਹੁੰਦੀ ਹੈ, ਉਹਨਾਂ ਦਾ ਜਿਹੜਾ ਦੁੱਖ ਲਹਿ ਜਾਂਦਾ ਹੈ, ਕਿਉਂਕਿ ਇਸ ਨੂੰ ਗਿਆਨ ਹੋ ਜਾਂਦਾ ਹੈ ਕਿ ਚੀਜ਼ਾਂ ਪਿੱਛੇ, ਸੰਸਾਰੀ ਚੀਜ਼ਾਂ ਪਿੱਛੇ ਭੱਜਣ ਨਾਲ ਕੁਛ ਫਾਇਦਾ ਨਹੀਂ ਹੋਣ ਵਾਲਾ, ਸਿਰਫ ਆਤਮਾ ਦੇ ਗਿਆਨ ਦੇ ਨਾਲ ਹੀ ਇਸ ਦਾ ਉਧਾਰ ਹੋ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਭਾਵ ਜੇ ਕੋਈ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਲਵੇ, ਸਮਝ ਲਵੇ, ਫਿਰ ਉਸ 'ਤੇ ਚੱਲਣਾ ਸ਼ੁਰੂ ਕਰ ਦੇਵੇ। ਚੱਲਣ ਦਾ ਮਤਲਬ ਭੁੰਚਣਾ ਹੈ। ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਆਪਾਂ ਨੂੰ ਐਨਰਜੀ ਮਿਲਦੀ ਹੈ, ਇਹਦਾ ਮਤਲਬ ਭੁੰਚਿਆ ਹੈ। ਇਸੇ ਤਰ੍ਹਾਂ ਜੇ ਗੁਰਬਾਣੀ ਦਾ ਗਿਆਨ ਆਪਾਂ ਲਿਆ ਹੈ, ਉਹਨੂੰ ਸਮਝਿਆ ਹੈ, ਹੁਣ ਲਾਈਫ ਵਿੱਚ ਅਪ ਅਪਣਾ ਲਿਆ ਹੈ, ਭਾਵ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਅਪਣਾ ਲਿਆ ਹੈ, ਤਾਂ ਇਹਨੂੰ ਉਸਨੂੰ ਭੁੰਚਣਾ ਕਹਿੰਦੇ ਹਨ। ਅਤੇ ਇਸ ਨਾਲ ਸਾਰੇ ਹੀ ਦਰਦ ਦੁੱਖ ਲਹਿ ਜਾਂਦੇ ਹਨ।
ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੇ। ਜਿਹੜੀ ਨਾਮ ਦੀ ਮਹਿਮਾ ਹੁੰਦੀ ਇਹ ਸੰਸਾਰੀ ਕਿਤਾਬਾਂ ਵਿੱਚ ਨਹੀਂ ਹੁੰਦੀ ਹੈਗੀ ਆ। ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ ਉਹਨਾਂ ਦੇ ਹਿਰਦੇ ਵਿੱਚ ਵਸਦੀ ਹੁੰਦੀ ਹੈ ਤੇ ਇਸ ਦੇ ਪ੍ਰਤਾਪ ਦੇ ਨਾਲ ਉਹਨਾਂ ਦੇ ਦੁਰ ਦੁਰਤ ਸਭ ਨਸੇ, ਭਾਵ ਦੁਰਮਤ ਵਾਲੀ ਮੱਤ ਤੇ ਹੋਰ ਜਿਹੜੀਆਂ ਵੀ ਬੁਰਾਈਆਂ ਹਨ ਉਹ ਸਭ ਨੱਸ ਜਾਂਦੀਆਂ ਹਨ। ਪਰ ਇਹ ਅਗਿਆਨਤਾ ਕਰਕੇ ਹੁੰਦੀਆਂ ਹਨ ਤੇ ਜਦੋਂ ਗਿਆਨ ਹੁੰਦਾ ਹੈ ਤੇ ਉਹਦੇ ਪ੍ਰਤਾਪ ਦੇ ਨਾਲ ਇਹ ਉਹ ਛੱਡ ਦਿੰਦਾ ਹੈ। ਇਸ ਕਰਕੇ ਕਿਹਾ ਗਿਆ ਹੈ ਕਿ ਸੰਤ ਪ੍ਰਤਾਪ ਦੁਰਤ ਸਭ ਨਸੇ, ਕਿਉਂਕਿ ਗੁਰਬਾਣੀ ਵਿੱਚ ਵਾਕ ਹੈ ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ। ਹੁਣ ਜਿਹੜਾ ਦੁਰਮਤ ਕਿਹਨੂੰ ਕਿਹਾ ਹੈ? ਗੁ ਹੁਕਮ ਤੋਂ ਦੂਰ ਲਿਜਾਣ ਵਾਲੀ ਮੱਤ ਨੂੰ ਦੁਰਮਤ ਕਿਹਾ ਹੈ ਗਿਆ ਹੈ। ਜਿਵੇਂ ਕਿ ਝੂਠੀਆਂ ਸਾਖੀਆਂ, ਹੋਰ ਇਤਿਹਾਸ ਵਗੈਰਾ ਨੂੰ ਗੁਰਬਾਣੀ ਵਿੱਚ ਕਹਿੰਦੇ ਆ ਬਚਨ ਆਉਂਦਾ ਕਿ ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਹੁਣ ਇਸ ਨੂੰ ਛਾਛ ਕਿਹਾ ਹੈ, ਭਾਵ ਲੱਸੀ ਕਿਹਾ ਹੈ, ਕਿਉਂਕਿ ਇਸ ਵਿੱਚ ਤੱਤ ਗਿਆਨ ਨਹੀਂ ਹੁੰਦਾ। ਇਸ ਕਰਕੇ ਇਸ ਤੋਂ ਗੁਰੇਜ਼ ਕਰਨ ਨੂੰ ਗੁਰਬਾਣੀ ਵਿੱਚ ਉਪਦੇਸ਼ ਹੈ। ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਹੁਣ ਜਿਹੜਾ ਆਪਣੇ ਆਪੇ ਦਾ ਗਿਆਨ ਹੈ ਉਹ ਬੜੇ ਭਾਗਾਂ ਨਾਲ, ਵੱਡੇ ਭਾਗਾਂ ਨਾਲ ਪਾਈਦਾ ਹੈ। ਭਾਵ ਕਿ ਸਾਰਿਆਂ ਨੂੰ ਪਤਾ ਕਿ ਸਭੇ ਘਟ ਰਾਮ ਬੋਲਦਾ ਜਾਂ ਘਟ ਘਟ ਵਿੱਚ ਹਰਜੂ ਹੈ, ਹਰਜੂ ਵਸੈ, ਜਾਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਪਰ ਆਪਾਂ ਨੂੰ ਇਸ ਚੀਜ਼ ਦਾ ਵਿਸ਼ਵਾਸ ਨਹੀਂ ਹੈ। ਅਤੇ ਜਿਵੇਂ ਜਿਵੇਂ ਕੋਈ ਇਸ ਗੁਰਬਾਣੀ ਦੇ ਉਪਦੇਸ਼ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨੂੰ ਸੁਣਦਾ ਹੈ, ਮੰਨਦਾ ਹੈ, ਆਪਣੀ ਲਾਈਫ ਵਿੱਚ ਉਹਦੇ ਅਨੁਸਾਰ ਚੱਲਦਾ ਹੈ, ਤਾਂ ਉਸਦੇ ਜਿਹੜੇ ਭਾਗ ਹੈ, ਪਹਿਲਾਂ ਤਾਂ ਜਿਵੇਂ ਆਪਾਂ ਹੁਕਮ ਦੀ ਉਲੰਘਣਾ ਕਰਦੇ ਹਾਂ, ਹੁਕਮ ਦੀ ਦੇ ਵਿੱਚ ਨਹੀਂ ਚੱਲਦੇ, ਆਪਣੀ ਮਰਜ਼ੀ ਅਨੁਸਾਰ ਚੱਲਦੇ ਹਾਂ, ਤਾਂ ਇਹ ਇਸ ਨਾਲ ਇਹਦਾ ਭਾਗ ਜਿਹੜਾ ਛੋਟਾ ਹੁੰਦਾ, ਭਾਵ ਇਹਦੀ ਆਤਮਾ ਦਾ ਗਿਆਨ ਘੱਟ ਜਾਂਦਾ ਹੈ ਜਾਂ ਇਹਦਾ ਇਹਦਾ ਗਿਆਨ ਘੱਟ ਜਾਂਦਾ, ਇਹਦੀ ਬੁੱਧੀ ਘੱਟ ਜਾਂਦੀ ਹੈ। ਪਰ ਜਿਵੇਂ ਜਿਵੇਂ ਇਹ ਉਪਦੇਸ਼ ਲੈ ਕੇ ਚੱਲਦਾ ਹੈ, ਜਿਵੇਂ ਕਿ ਗੁਰਬਾਣੀ ਦਾ ਉਪਦੇਸ਼ ਹੈ, ਉਪਦੇਸ਼ ਗੁਰੂ ਸੁਣ ਮੰਨਿਆ ਤੁਰ ਮਸਤਕ ਪੂਰਾ ਭਾਗ ਜੀਉ। ਜਦੋਂ ਗੁਰਬਾਣੀ ਦਾ ਉਪਦੇਸ਼ ਸੁਣ ਲੈਂਦਾ ਪਹਿਲਾਂ ਤਾਂ ਫਿਰ ਸਮਝ ਲੈਂਦਾ, ਫਿਰ ਉਹਨੂੰ ਮੰਨ ਲੈਂਦਾ ਹੈਗਾ, ਫਿਰ ਇਹਦਾ ਭਾਗ ਪੂਰਾ ਹੋ ਜਾਂਦਾ। ਭਾਵ ਇਹਨੂੰ ਸਮਝ ਪੈ ਜਾਂਦੀ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ। ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ। ਇਸੇ ਤਰ੍ਹਾਂ ਇੱਕ ਹੋਰ ਗੁਰਵਾਕ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਤਾਂ ਇਸ ਤਰ੍ਹਾਂ ਇਹਦੇ ਜਦੋਂ ਇਹਨੂੰ ਸਮਝ ਆ ਜਾਂਦੀ ਹੈ ਤਾਂ ਫਿਰ ਇਹ ਹੁਕਮ ਵਿੱਚ ਚੱਲਦਾ। ਇਸ ਤਰ੍ਹਾਂ ਇਹਦੇ ਭਾਗ ਜਿਹੜੇ ਵੱਡੇ ਹੋ ਜਾਂਦੇ ਹਨ, ਭਾਵ ਸੱਚ ਨੂੰ ਮੰਨਣ ਵਾਲਾ ਹੋ ਜਾਂਦਾ ਹੈ। ਸੰਤ ਕੀ ਸੇਵਾ ਨਾਮ ਧਿਆਈਏ। ਹੁਣ ਸੰਤ ਕੀ ਸੇਵਾ ਨੂੰ, ਸੰਤ ਕੀ ਸੇਵਾ ਕੀ ਹੈ? ਜਿਵੇਂ ਕਿ ਗੁਰਬਾਣੀ ਵਿੱਚ ਗੁਰਵਾਕ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ। ਜਿਹੜੀ ਸ਼ਬਦ ਦੀ ਵਿਚਾਰ ਕਰਨੀ, ਇਹੀ ਸੰਤ ਦੀ ਕੀ ਸੇਵਾ ਹੈਗੀ। ਕਿਉਂਕਿ ਸਾਰਿਆਂ ਦੇ ਘਟ ਵਿੱਚ ਰਾਮ ਬੋਲਦਾ ਹੈ, ਪਰ ਆਪਣਾ ਧਿਆਨ ਨਹੀਂ ਹੈਗਾ। ਆਪਣਾ ਬਾਹਰਮੁਖੀ ਧਿਆਨ ਹੋਰ ਕਰ ਹੋਣ ਕਰਕੇ ਆਪਾਂ ਆਪਣੇ ਨੂੰ ਮੂਲ ਨੂੰ ਪਛਾਣਦੇ ਨਹੀਂ ਹੈਗੇ। ਪਰ ਜਿਵੇਂ ਜਿਵੇਂ ਸ਼ਬਦ ਦੀ ਵਿਚਾਰ ਕਰਦੇ ਹਾਂ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨ ਪਾਵੈ। ਹੁਣ ਜਦੋਂ ਆਪਾਂ ਗੁ ਸੇ ਗੁਰ ਕੀ ਸੇਵਾ ਸ਼ਬਦ ਵਿਚਾਰ, ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਆਪਣਾ ਮਨ ਚਿੱਤ ਦੋਨੇ ਧਿਆਨ ਇਕੱਠਾ ਹੁੰਦਾ ਹੈ ਤੇ ਉਸ ਦੇ ਨਾਲ ਇਹ ਜਿਹੜੀ ਉਹਦੀ ਸੇਵਾ ਵੀ ਹੋ ਜਾਂਦੀ ਹੈ ਤੇ ਆਪਾਂ ਨੂੰ ਉਹਦੇ ਵਿੱਚੋਂ ਗਿਆਨ ਵੀ ਮਿਲਦਾ ਮਿਲਦਾ ਹੈਗਾ। ਕਿਉਂਕਿ ਗੁਰਬਾਣੀ ਵਿੱਚ ਵਾਕ ਹੈ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਹੁਣ ਇੱਥੇ ਸਤਿਗੁਰੂ ਜੀ ਕਹਿ ਰਹੇ ਹਨ ਕਿ ਨਾਮ ਦੇ ਬਰਾਬਰ ਕੋਈ ਵੀ ਚੀਜ਼ ਨਹੀਂ ਹੈ, ਕੁਛ ਵੀ ਉਹਦੇ ਬਰਾਬਰ ਨਹੀਂ ਹੈ। ਜਿੰਨੇ ਮਰਜ਼ੀ ਜਾਪ ਤਾਪ ਗਿਆਨ ਸਭ ਧਿਆਨ ਹੈਗੇ ਆ, ਉਹ ਨਾਮ ਦੇ ਭਾਵ ਗਿਆਨ ਜਿਹੜਾ ਸੱਚ ਦਾ ਜਾਂ ਆਤਮਾ ਦਾ ਗਿਆਨ ਆ, ਆਪਣੇ ਮੂਲ ਦਾ ਗਿਆਨ, ਉਹਦੇ ਬਰਾਬਰ ਨਹੀਂ ਹੈਗੇ। ਪਰ ਕੋਈ ਨਾਨਕ ਗੁਰਮੁਖੀ ਨਾਮ ਪਾਵੇ ਜਨ ਕੋਈ, ਬਿਰਲੇ ਹੀ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ ਜਿਹੜੇ ਇਸ ਗਿਆਨ ਨੂੰ ਪ੍ਰਾਪਤ ਕਰਦੇ ਹਨ, ਇਸ ਨਾਮ ਨੂੰ ਪ੍ਰਾਪਤ ਕਰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਭਾਵ ਜੇ ਕੋਈ ਗੁਰਬਾਣੀ ਦੀ ਵਿਚਾਰ ਕਰਦਾ ਹੈ ਤਾਂ ਉਸਦਾ ਨਿਜ ਘਰ ਭਾਵ ਆਪਣੇ ਅੰਦਰ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹਦਾ ਨਿਜ ਘਰ ਵਾਸਾ ਹੋ ਜਾਂਦਾ ਹੈ ਸਵੈ ਘਰ ਵਿੱਚ। ਤੇ ਇਹ ਜਿਹੜੀ ਬਾਣੀ ਆ, ਇਹਦੀ ਵਿਚਾਰ ਕੋਈ ਬਿਰਲੇ ਹੀ ਕਰਦੇ ਹਨ। ਜਿਵੇਂ ਕਿ ਇੱਕ ਹੋਰ ਵੀ ਗੁਰਵਾਕ ਹੈ, ਕੋਟਨ ਮੇ ਨਾਨਕ ਕੋ ਨਾਰਾਇਣ ਜੇ ਚੀਤ। ਕਰੋੜਾਂ ਦੇ ਵਿੱਚ ਕੋਈ ਬਿਰਲਾ ਹੀ ਹੁੰਦਾ ਹੈ ਜਿਹਦੇ ਮਨ ਮਨ ਦੇ ਵਿੱਚ, ਜਿਹਦੇ ਅੰਦਰ ਹਮੇਸ਼ਾ ਹੀ ਪਰਮੇਸ਼ਰ ਦੇ ਪ੍ਰੇਮ ਦੀ ਤਾਰ ਲੱਗੀ ਰਹਿੰਦੀ ਹੈ ਜਾਂ ਪਰਮੇਸ਼ਰ ਦੇ ਹੁਕਮ ਵਿੱਚ ਚੱਲਦਾ ਰਹਿੰਦਾ ਹੈ, ਉਸਦੇ ਹੀ ਗੁਣ ਗਾਉਂਦਾ ਰਹਿੰਦਾ ਹੈ। ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖੀ ਨਾਮ ਪਾਵੇ ਜਨ ਕੋਈ। ਇਸ ਤਰ੍ਹਾਂ ਜਿਹੜਾ ਨਾਮ ਦੇ ਬਰਾਬਰ ਹੋਰ ਕੋਈ ਚੀਜ਼ ਨਹੀਂ, ਪਰ ਇਹ ਵਿਰਲੇ ਹੁੰਦੇ ਹਨ ਜਿਹੜੇ ਇਸ ਚੀਜ਼ ਨੂੰ, ਇਸ ਗਿਆਨ ਨੂੰ ਪ੍ਰਾਪਤ ਕਰਦੇ ਹਨ।
ਹੁਣ ਇਸ ਤੋਂ ਹੀ ਪਤਾ ਲੱਗਦਾ ਹੈ ਕਿ ਗੁਰਬਾਣੀ ਵਿੱਚ ਜਿਹੜਾ ਨਾਮ ਹੈਗਾ, ਗੁਰ ਗਿਆਨ ਪਦਾਰਥ ਨਾਮ ਹੈ। ਹੁਣ ਜਿਹੜਾ ਗਿਆਨ ਹੈਗਾ, ਗਿਆਨ ਨੂੰ ਹੀ ਨਾਮ ਕਿਹਾ ਹੈ। ਜਿਵੇਂ ਕਿ ਪਹਿਲਾਂ ਗੁਰਬਾਣੀ ਦਾ ਆਪਾਂ ਉਪਦੇਸ਼ ਲੈਣਾ ਹੈ, ਉਹਨੂੰ ਸੁਣਨਾ ਹੈ, ਮੰਨਣਾ ਹੈ, ਉਸ 'ਤੇ ਚੱਲਣਾ ਹੈ। ਜੇ ਉਸ 'ਤੇ ਚੱਲਾਂਗੇ, ਮੰਨੇ ਹੁਕਮ ਸਭੇ ਗੁਣ ਗਿਆਨ, ਜੇ ਆਪਾਂ ਚੱਲਾਂਗੇ ਤਾਂ ਗਿਆਨ ਆਪਣੇ ਅੰਦਰੋਂ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਕਿ ਇਸ ਤਰ੍ਹਾਂ ਫਿਰ ਹੌਲੀ ਹੌਲੀ ਰੋਜ਼ ਨਵੇਂ ਥੋੜ੍ਹੇ ਭਰਮ ਦੇ ਪਤ ਜਿਹੜੇ ਪਰਦੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਭਰਮ ਕੇ ਪਰਦੇ ਸਤਿਗੁਰ ਖੋਲੇ। ਸੱਚ ਦਾ ਗਿਆਨ ਜਿਹੜਾ ਹੈਗਾ ਉਹ ਆਪਣੇ ਭਰਮ ਜਿਹੜੀਆਂ ਚੀਜ਼ਾਂ ਨੂੰ ਆਪਾਂ ਝੂਠੀਆਂ ਨੂੰ ਹੀ ਸੱਚ ਮੰਨਿਆ ਹੋਇਆ ਹੈ, ਉਹਨਾਂ ਤੋਂ ਸਮਝ ਲੱਗਦੀ ਜਾਂਦੀ ਹੈ। ਅਤੇ ਇਸ ਤਰ੍ਹਾਂ ਇਸ ਨੂੰ ਇਸ ਦੇ ਗਿਆਨ ਵਿੱਚ, ਆਤਮ ਗਿਆਨ ਵਿੱਚ ਵਾਧਾ ਹੁੰਦਾ ਜਾਂਦਾ ਹੈ ਜਿਵੇਂ ਜਿਵੇਂ ਇਹ ਗਿਆਨ ਲੈਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜੇ ਇਹਨੂੰ ਕੋਈ ਖਾ ਲੈਂਦਾ ਹੈ, ਜੇ ਕੋਈ ਉਸ ਤੋਂ ਖਾਣ ਤੋਂ ਬਾਅਦ ਉਸ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ, ਹੁਕਮ ਵਿੱਚ ਰਹਿੰਦਾ ਹੈ ਜਾਂ ਹੁਕਮ ਭਾਣੇ ਵਿੱਚ ਚੱਲਦਾ ਹੈ, ਤਾਂ ਇਸ ਤਰ੍ਹਾਂ ਹੌਲੀ ਹੌਲੀ ਉਸ ਨੂੰ ਇਸ ਦਾ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ। ਗਿਆਨ ਨੂੰ ਹੀ ਨਾਮ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜਾਈ। ਭਾਵ ਕਿ ਗਿਆਨ ਨੂੰ ਹੀ ਨਾਮ ਕਿਹਾ ਗਿਆ ਹੈ। ਹੁਕਮ ਨੇ ਸਾਨੂੰ ਇਸ ਚੀਜ਼ ਨੂੰ ਦ੍ਰਿੜ ਕਰਵਾਇਆ ਹੈ ਤੇ ਇਹ ਇਸੇ ਹੀ ਗਿਆਨ ਦਾ ਸਤਿਗੁਰੂ ਜੀ ਸੁਖਮਨੀ ਸਾਹਿਬ ਵਿੱਚ ਵਿਖਿਆਨ ਕਰਦੇ ਹਨ। ਜਿਵੇਂ ਜਿਵੇਂ ਆਪਾਂ ਗਿਆਨ ਲਵਾਂਗੇ, ਤਿਵੇਂ ਤਿਵੇਂ ਆਪਣੇ ਭਰਮ ਦੇ ਪਰਦੇ ਖੁੱਲ੍ਹੀ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।